ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ ਬੱਚ, ਗੁੱਸਾ ਨਾ ਕਰ।
ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu Vlog ਦੇ ਵਿੱਚ। ਟਾਈਮ ਹੋ ਗਿਆ ਨੌ ਵੱਜ ਗਏ ਤੇ ਉੱਠ ਖੜੇ ਆਪਾਂ, ਨਾਗਲ ਚੌਧਰੀ ਐ। ਤੇ ਹੁਣ ਚੱਲਦੇ ਹਾਂ ਆਪਾਂ ਹੋਟਲ ਤੋਂ। ਰਾਜਸਥਾਨੀ ਦਾ ਹੋਟਲ ਆ, ਉੱਥੇ ਖੜੇ ਸੀਗੇ ਤੇ ਸੱਜਣ ਬਾਈ ਨੇ ਸਾਨੂੰ ਇਹ ਹੋਟਲ ਦੱਸਿਆ ਸੀਗਾ, ਹੋਟਲ ਐਂਡ ਰੈਸਟੋਰੈਂਟ ਕਿਆ ਨੂੰ ਯਾਰ, ਨਾਂ ਨਹੀਂ ਪਤਾ ਇਹਦਾ, ਨਾਂ ਫਿੱਕਾ ਪੈ ਗਿਆ। ਤੇ ਹੁਣ ਚੱਲਦੇ ਹਾਂ ਆਪਾਂ। ਟੈਟ ਆਪਾਂ ਦੇਖ ਲਿਆ, ਫਰੈਸ਼ ਫਰੁਸ਼ ਹੋ ਗਏ, ਠੀਕ ਆ। ਗੱਲਬਾਤ ਹਲੇ ਕੋਈ ਸੁੱਝ ਨਹੀਂ ਰਹੀ। ਲਓ ਮਿੱਤਰੋ, ਉਹ ਸਾਹਮਣੇ ਆ ਗਿਆ ਜੈਪੁਰ ਵਾਲਾ ਰੋਡ, ਦਿੱਲੀ ਜੈਪੁਰ। ਇਹਦੇ ਤੇ ਆਪਾਂ ਨੇ ਜਾ ਕੇ ਉਤਰ ਜਾਣਾ। ਤੇ ਸੱਜਣ ਬਾਈ ਨੂੰ ਰੋਕ ਲਿਆ ਸੀਗਾ ਟ੍ਰੈਫਿਕ ਵਾਲਿਆਂ ਨੇ, ਆਹ ਪੁਲ ਉਤਰਦੇ ਸਾਰ। ਅੱਜ ਦੇਖਦਾ ਉੱਥੇ ਹੁੰਨੇ ਆ ਕਿ ਨਹੀਂ। ਤੇ ਮੈਨੂੰ ਲੱਗਦਾ ਹਾਂ ਹਾਂ ਇਹ ਸਾਲਾ ਖੁੱਲਣ ਲੱਗ ਗਿਆ ਯਾਰ, ਇਹ ਕੀ ਚੱਕਰ ਆ? ਰਾਵੜ ਖੁੱਲਣ ਲੱਗ ਗਈ ਗੇਅਰ ਵਾਲੀ, ਉਹ ਜਿਹੜੀ ਆਉਂਦੀ ਹੈ ਤਾਂ ਹੀ ਆਵਾਜ਼ ਛਾਂ ਛਾਂ ਦੀ ਆ ਰਹੀ ਹੈ। ਉਹ ਅੱਗੇ ਰੋਕ ਕੇ ਉਹ ਕਰਦੇ ਆ। ਹਾਂਜੀ ਮਿੱਤਰੋ, ਆਪਾਂ ਪਹੁੰਚ ਗਏ ਕੈਥਲ ਹਰਿਆਣਾ ਹੋਟਲ। ਇਹ ਚੰਦਵਾਜੀ ਤੋਂ ਪਹਿਲਾਂ ਹੀ ਹੈ। ਤੇ ਟਾਈਮ ਹੋ ਗਿਆ ਸਾਢੇ ਬਾਰਾਂ ਤੇ ਹੁਣ ਰੋਟੀ ਖਾ ਲਈਏ, ਭੁੱਖ ਜਿਹੀ ਲੱਗੀ ਵੀ ਆ ਕਿ ਨਹੀਂ ਇੰਦਰ?
ਹੂੰ, ਸਹੀ ਗੱਲ ਆ।
ਲੱਗੀ ਵੀ ਆ ਭੁੱਖ?
ਲੱਗ ਗਈ।
ਤੇ ਰੋਟੀ ਖਾ ਕੇ ਮੈਂ ਕਾਲੀ ਨਾਲ ਰੁਕਿਆ ਤਾ ਉਰੇ। ਹੋਟਲ ਠੀਕ ਲੱਗਿਆ ਮੈਨੂੰ ਆਹ, ਖੁੱਲੀ ਡੁੱਲੀ ਪਾਰਕਿੰਗ। ਹਾਂਜੀ ਮਿੱਤਰੋ, ਅੱਜ ਨਾ ਯਾਰ ਜਿਹੜਾ ਆਹ ਵਲੌਗ ਆ, ਇਹ ਲੈਚੀ ਆ ਬਾਈ ਮੂੰਹ 'ਚ, ਕਦੇ ਸੋਚੋ ਵੀ ਜਰਦਾ ਪਾਇਆ ਵਾ, ਲੈਚੀ ਆ ਹੁਣ। ਤੇ ਜਿਹੜਾ ਅੱਜ ਵਾਲਾ ਵਲੌਗ ਆ ਨਾ, ਇਹ ਅੱਜ ਠੀਕ ਤਰ੍ਹਾਂ ਸ਼ੂਟ ਨਹੀਂ ਹੋਇਆ, ਬਾਕੀ ਹੁਣ ਉਹ ਕਰੂੰਗਾ, ਕਿਉਂਕਿ ਅੱਜ ਸਵੇਰ ਦਾ ਮੇਰਾ ਸਰੀਰ ਸੈੱਟ ਨਹੀਂ ਸੀਗਾ, ਹੈ ਕਿ ਨਹੀਂ?
ਹਾਂਜੀ।
ਮੈਂ ਸੁਸਤੀ ਜੀ ਉਹ ਪਈ ਜਾਂਦੀ ਸੀ, ਸੁਸਤੀ ਜੀ, ਰੋਟੀ ਖਾ ਕੇ ਵੀ ਸੌਂ ਗਿਆ। ਤੇ ਹੁਣ ਲੈ ਜੈਪੁਰ ਪਾਰ ਕਰਦੇ ਪਏ ਆ, ਸਾਹਮਣੇ ਪੁਲ ਆ ਗਿਆ ਜੈਪੁਰ ਸਿਟੀ, ਚਾਰ ਕਿਲੋਮੀਟਰ ਦੇਖ ਸਕਦੇ ਆ ਤੁਸੀਂ, ਚਾਰ ਕਿਲੋਮੀਟਰ ਹੈ ਜੈਪੁਰ ਇਥੋਂ। ਦੇਖ ਲੈ ਜੈਪੁਰ। ਇਹ ਕਹਿੰਦਾ ਕਹਿੰਦਾ ਇਹਨੂੰ ਪਿੰਕ ਸਿਟੀ ਕਹਦੇ ਕਹਿੰਦੇ ਆ ਜੈਪੁਰ ਨੂੰ। ਮੈਂ ਕਿਹਾ ਇਹਦਾ ਮੈਨੂੰ ਵੀ ਨਹੀਂ ਪਤਾ ਵੀ ਪਿੰਕ ਸਿਟੀ ਕਾਹਦੇ ਕਹਿੰਦੇ ਆ, ਵੀ ਇਹਦਾ ਕੋਈ ਗੁਲਾਬੀ ਉਹ ਹੋਣਾ, ਗੁਲਾਬੀ ਸ਼ਹਿਰ। ਤੇ ਚਲੋ ਅੱਗੇ ਚੱਲ ਗਏ ਹੁਣ ਉਹਦੇ ਕਿਆ ਨਾਂ ਲਵਲੀ ਦੇ ਹੋਟਲ ਤੇ ਖੜਦੇ ਆ, ਚਾਹ ਪੀਵਾਂਗੇ। ਵਾਹਿਗੁਰੂ ਵਾਹਿਗੁਰੂ।
ਆ ਮੰਤਰੀ ਲੰਘਿਆ।
ਮੰਤਰੀ ਨੂੰ ਕਿਆ ਹੋਇਆ ਵੀ ਰੋਕ ਉਹ ਕਰ ਲੇਗਾ।
ਦੇਖ ਲੈ, ਲੰਘ ਗਿਆ ਲਵੋਂ ਦੀ, ਐ ਨੀ ਵੀ ਖੜਾ ਲਾ ਦੋ ਮਿੰਟ।
ਹੁਣੇ ਹੋਇਆ
ਹਾਂ, ਤਾਜ਼ਾ ਹੀ ਹੋਇਆ।
ਆਰ ਜੇ ਨੰਬਰ ਉਹ ਦੇਖ,
ਓਏ ਹੋਏ ਹੋਏ ਹੋਏ। ਉਹ ਆ ਬੰਦੇ ਵਿਚਾਰੇ। ਵਾਹਿਗੁਰੂ। ਓਏ ਹੋਏ। ਹਾਂ, ਬਾਈ ਨੂੰ ਦੇਖੋ, ਜਾਣਦਾ ਹੋਣਾ ਮੈਨੂੰ ਲੱਗਦਾ।
ਉਹ ਇੱਧਰ ਆ ਪਲਟਾਤੀ
ਆਦਮੀ ਠੀਕ ਹੈ ਭਈਆ? ਆਦਮੀ ਠੀਕ ਹੈ। ਕੱਢਣੇ ਨੇ ਬੰਦੇ ਜੀ, ਕੱਢਣੇ ਨੇ, ਰਾਲ ਦੇਖੋ ਜੀ।
ਹੈ।
ਰੋਡ ਦੇ ਉੱਪਰ ਹੈ ਜੀ।
ਉਹ ਕੱਢ ਲਿਆ, ਕੱਢ ਲਿਆ, ਕੱਢ ਲਿਆ,
ਖਤਮ ਹੈ।
ਨਿਕਲ ਗਿਆ ਡੈਡ।
ਜਲਦਾ।
ਓਏ ਹੋਏ ਹੋਏ ਹੋਏ,
ਖਤਮ ਹੈ।
ਹਨਾ। ਉਹ ਪੰਜਾਬ ਨੰਬਰ ਹੈ, ਗੱਡੀ ਕਿਹੜੀ ਹੈ ਦੇਖੀ?
ਨਹੀਂ ਬਈ, ਇੱਧਰ ਦੀ ਹੈਗੀ।
ਰਾਜਸਥਾਨ ਨੰਬਰ ਹੈ। ਇਹ ਯਮੁਨਾ ਨਗਰ ਦੀ ਗੱਡੀ ਆ ਵੀਰੇ, ਐਚ ਆਰ ਅਠਵੰਜਾ ਸੀ ਜ਼ੀਰੋ ਤਿੰਨ ਸੌ ਤੇਰਾਂ। ਉਧਰ ਉਹ ਜਿਹੜੀ ਪਲਟੀ ਆ, ਉਹ ਇੱਧਰ ਆ ਲੈ, ਇੱਕ ਹੋਰ ਫਸਾ ਦੀ ਇੱਧਰ ਆ। ਇਹ ਉਹੀ ਰਗੜਵਾਂਦਾ ਫਿਰ ਰਿਹਾ। ਤਾਂ ਠੀਕ ਆ, ਕੋਈ ਜ਼ਿਆਦਾ ਸੱਟ ਨਹੀਂ ਲੱਗੀ।
ਬਸ ਸ਼ੁਕਰ ਹੈ ਪਾਲ।
ਬੋਲਦਾ ਪਿਆ, ਸਾਰਾ ਕੁਝ ਉਹ ਕਰਦਾ ਪਿਆ। ਉਹ ਕਾਰ ਵਾਲੇ ਨੇ ਉਹ ਉਹਦੇ ਧੱਕੇ ਦੇ ਨਾਲ ਫਸਾ ਲਈ ਦੀ ਉਹਦੇ ਚ।
ਭਜਾ ਕੇ ਲੈ ਗਿਆ ਤਾਂ ਤੇ ਗਲਤੀ
ਹਾਂ, ਗਲਤੀ ਦੀ ਨਾ।
ਭਜਾ ਕੇ ਲੈ ਗਿਆ।
ਉਹ ਇੱਕ ਉਹਦੇ ਵਾਲਾ ਕਹਿੰਦਾ, ਗੱਡੀ ਵਾਲਾ ਕਹਿੰਦਾ, ਭੈਣ ਚੋ ਕਹਿੰਦਾ ਲਿਆ ਕੇ ਕਹਿੰਦਾ ਐ ਕਰਕੇ ਕਹਿੰਦਾ ਧਾੜ ਮੇਰੇ ਚ ਠੋਕਿਆ। ਮੈਂ ਕਿਹਾ ਤੇਰੀ ਗੱਡੀ ਕਿੱਥੇ? ਕਹਿੰਦਾ ਮੈਂ ਤਾਂ ਅੱਗੇ ਲਗਾ ਕੇ ਆਇਆ। ਮੈਂ ਕਿਹਾ ਨਿਕਲ ਜਾ।
ਆਹ
ਮੈਂ ਕਿਹਾ ਪੁਲਿਸ ਵਾਲਿਆਂ ਨੇ ਪੈਸੇ ਖਾਣੇ।
ਨਾ।
ਮੇਰਾ ਬਈ ਰਾਜਸਥਾਨ ਚ ਮੀਂਹ ਪੈਣੇ ਕਰਕੇ ਨਾ ਆ ਮੂੰਗੀ ਮੰਗੀ ਵੱਢ ਨਹੀਂ ਹੋ ਰਹੀ। ਸਭ ਮਸ਼ੀਨਾਂ ਇੱਕਣਾ ਹੀ ਖੜੀਆਂ, ਜਿੰਨੀਆਂ ਵੀ ਉਹ ਹੈ ਪੰਜਾਬ ਤੋਂ ਆਈ ਵੀਆਂ ਮੂੰਗੀ ਵੱਢਣ ਇੱਧਰ ਕਿਸ਼ਨਗੜ੍ਹ ਏਰੀਏ 'ਚ ਸਭ ਇੱਕਣਾ ਹੀ। ਕਿਉਂ ਗਿੱਲਾ ਹੋਇਆ ਵਾ, ਖੇਤ ਗਿੱਲੇ ਆ, ਨਹੀਂ ਚੱਲ ਰਿਹਾ ਕੰਮ। ਤਰਪਾਲਾਂ ਪਾ ਕੇ ਖੜਾ ਕੇ ਘਰ ਨੂੰ ਗਏ ਵੇ ਆ ਲੋਕ। ਅੱਗੇ ਆਊਗੇ, ਅੱਗੇ ਹੋਰ ਦਿਖਾਊਂਗਾ ਮੈਂ ਤੁਹਾਨੂੰ। ਉਹ ਖੜੀਆਂ ਮਾਨ ਮੁਲਕ ਦੀ ਮਸ਼ੀਨ ਖੜੀ ਆ, ਕੋਈ ਕਿਸੇ ਹੋਟਲ ਪਰ ਖੜੀ ਆ, ਜਿੱਥੇ ਜਿੱਦਾਂ ਅਗਲੇ ਦੀ ਸੈਟਿੰਗ ਆ ਸਮਝ। ਆਹ ਦੇਖੋ, ਆ ਖੜੀਆਂ ਨਾ, ਆਹ ਖੜੀਆਂ, ਇਹ ਆ ਵੀ ਖੜੀਆਂ। ਇਹ ਆ ਦੇਖੋ, ਤਰਪਾਲਾਂ ਪਾ ਪਾ ਕੇ ਕਢਾ ਕੇ ਗਏ ਵੇ ਆ। ਇੱਕ ਇੱਕ ਅੱਧਾ ਬੰਦਾ ਛੱਡਿਆ ਵਾ ਉਰੇ, ਕੁਛ ਜਾ ਰਹੇ ਆ ਹਲੇ ਹੋਰ ਅੱਗੇ ਨੂੰ। ਹਾਂ ਮਿੱਤਰ, ਪਾਠ ਲਾ ਲਓ ਹੁਣ, ਪਾਠ ਦਾ ਟਾਈਮ ਹੋ ਗਿਆ, ਛੇ ਵੱਜ ਗਏ।
ਕੀਮਤ ਪਾਈ ਗਿਆਨੀ ਧਿਆਨੀ ਗੁਰ ਗੁਰ ਹਾਇ।
ਭਰਿਆ ਪਿਆ ਸਭ। ਮੈਨੂੰ ਲੱਗਦਾ ਮੈਂ ਬਲੌਗ 'ਚ ਕਹਿਤਾ ਵੀ ਲਾਡੀ ਦੇ ਹੋਟਲ ਤਾਂ ਲਵਲੀ ਦੇ ਹੋਟਲ ਤੇ, ਲਵਲੀ ਦੇ ਹੋਟਲ ਤੇ ਨਹੀਂ, ਲਾਡੀ ਦੇ ਹੋਟਲ ਤੇ ਕਹਿਣਾ ਦਾ। ਮੈਨੂੰ ਲੱਗ ਰਿਹਾ ਵੀ ਮੈਂ ਕਿਹਾ ਵਲੌਗ 'ਚ। ਤੇ ਬਾਕੀ ਲਾਡੀ ਦੇ ਹੋਟਲ ਤੇ ਪਹੁੰਚ ਗਏ, ਗੱਡੀ ਲਾਤੀ ਆਪਣੇ ਇੱਧਰ, ਅਗਰਬੱਤੀ ਲਾਏ, ਪਾਠ ਪਹਿਲਾਂ ਲਾਤਾ ਸੀਗਾ। ਤੇ ਐਤਕੀ ਯਾਰ ਦੇਸੀ ਘੀ ਭੁੱਲ ਗਏ ਆਪਾਂ ਘਰੇ ਲਿਆਣਾ, ਤੇ ਇਹਨੂੰ ਪੁੱਛਣਾ ਵੀ ਦੇਸੀ ਘੀ ਕਿਹੜੀ ਕੰਪਨੀ ਦਾ ਇਹਦੇ ਕੋਲ। ਤੇ ਦੇਸੀ ਘੀ ਕੌਣ ਸੀ ਕੰਪਨੀ ਦਾ ਹੈ? ਹੈਂ ਹੈ ਨਹੀਂ। ਚਲੋ ਜੀ, ਘਾਲ ਹੋ ਗਿਆ ਕੰਮ ਵਿੱਚ। ਹਾਂ, ਦੇਸੀ ਘੀ ਪੁੱਛਿਆ, ਕਹਿੰਦਾ ਹੈ ਹੀ ਨਹੀਂ। ਲਓ ਜੀ ਮਿੱਤਰੋ, ਚਾਹ ਪੀ ਲਈ, ਖੀਰ ਖਾ ਲਈ ਤੇ ਸੀਸੇ ਸਾਫ਼ ਕਰਤੇ ਅੰਦਰੋਂ। ਅੰਦਰੋਂ ਤਾਂ ਨਹੀਂ ਕਰੇ,
ਅੰਦਰੋਂ ਇਹ ਉੱਧਰ ਮਾਰਨੇ ਸੀ, ਇੱਧਰੋਂ ਸਾਫ਼ ਹੈਗਾ, ਅੰਦਰੋਂ ਨਹੀਂ ਕਰੇ।
ਚੱਲ ਕਰਦੇ ਆਂ। ਤੇ ਮੈਂ ਨਾ ਇੱਕ ਗੱਲ ਸੋਚਦਾ ਸੀਗਾ ਬਈ ਹਨਾ, ਸਾਰੇ ਬੰਦੇ ਸਾਰੇ ਕਹੀ ਜਾਂਦੇ ਆ ਵੀ ਪੰਜਾਬ ਨਾਲ ਕੋਈ ਨਹੀਂ ਖੜਦਾ ਹਨਾ, ਬਈ ਪੰਜਾਬ ਹਰੇਕ ਨਾਲ ਜਾ ਕੇ ਖੜ ਜਾਂਦਾ ਤਾ ਔਖੇ ਸੌਖੇ ਟਾਈਮ 'ਚ। ਹੁਣ ਪੰਜਾਬ ਨੂੰ ਲੋੜ ਆ, ਪੰਜਾਬ ਨਾਲ ਕੋਈ ਖੜਦਾ ਨਹੀਂ। ਜਿਹੜਾ ਰਾਜਾ ਹੁੰਦਾ ਨਾ ਬਾਈ, ਉਹ ਰਾਜਾ ਨੌਕਰ ਦੀ ਹੈਲਪ ਕਰ ਸਕਦਾ ਹਨਾ।
ਪਰ ਨੌਕਰ ਕਦੇ ਰਾਜੇ ਦੀ ਹੈਲਪ ਨਹੀਂ ਕਰ ਸਕਦਾ, ਠੀਕ ਹੈ ਨਾ?
ਠੀਕ ਹੈ।
ਨਾ ਹੀ ਪੰਜਾਬ ਨੂੰ ਲੋੜ ਆ, ਪੰਜਾਬ ਆਪਣੇ ਵਾਸਤੇ ਕੱਲਾ ਖੜਾ ਵਾਧੂ ਆ।
ਬਾਪੂ
ਪੰਜਾਬ ਪੰਜਾਬੀ ਆ ਨਾ ਜਿਹੜੇ, ਉਹ ਮੰਗਦੇ ਨਹੀਂ ਕਿਸੇ ਕੋਲੋਂ, ਦਿੰਦੇ ਹੀ ਐ ਸਾਰਿਆਂ ਨੂੰ, ਠੀਕ ਆ। ਬਾਕੀ ਹਰਿਆਣੇ ਵਾਲੇ ਭਰਾ ਕਰਦੇ ਪਏ ਆ ਹੈਲਪ, ਠੀਕ ਆ। ਤੇ ਜਿੰਨੇ ਯੂਪੀ 'ਚ ਪੰਜਾਬੀ ਬੈਠੇ ਆ ਹਨਾ, ਉਹ ਵੀ ਕਰਦੇ ਪਏ ਆ ਹੈਲਪ। ਪਰ ਹੋਰ ਇੱਧਰ ਮਹਾਰਾਸ਼ਟਰ ਕੋਈ ਗੁਜਰਾਤੀ ਨਹੀਂ ਦੇਖਿਆ ਮੈਂ ਵੀ ਕੋਈ ਉਹ ਕਰਦਾ ਹੋਵੇ ਹੈਲਪ, ਹਨਾ। ਸਭ ਮਾੜਾ ਜਿਹਾ ਕੋਈ ਕਿਤੇ ਉਹ ਆ ਜਾਵੇ ਫਲੱਡ। ਇੱਕ ਗੱਲ ਹੋਰ ਦੱਸਾਂ, ਆਪਣੇ ਇੱਧਰ ਉੱਥੇ ਪੰਜਾਬ 'ਚ ਫਲੱਡ ਆਇਆ ਵਾ, ਹੋਰ ਸਟੇਟ 'ਚ ਫਲੱਡ ਆ ਜਾਵੇ, ਪੰਜਾਬੀ ਉੱਧਰ ਨੂੰ ਵੀ ਚਲੇ ਜਾਣਗੇ ਵੀ ਚੱਲ ਆਪਣੇ ਤਾਂ ਸਾਂਭ ਲਾਂਗੇ, ਵੀ ਉੱਧਰ ਕਰ ਕਰ ਲਓ ਪਹਿਲਾਂ ਹੈਲਪ ਜਾ ਕੇ।
ਹੂੰ ਸਹੀ ਗੱਲ ਹੈ, ਸਹੀ ਗੱਲ ਹੈ।
ਇਹੋ ਜਿਹੇ ਆ ਪੰਜਾਬੀ ਆਪਣੇ, ਠੀਕ ਹੈ ਨਾ। ਤੇ ਪੰਜਾਬ ਰਾਜਾ।
ਉਧਰ ਵਾਲਾ ਸ਼ੀਸ਼ਾ ਚੜਾਓ ਬਾਈ ਤੁਸੀਂ ਮਾੜਾ ਜਿਹਾ, ਮੈਂ ਕੱਪੜਾ ਮਾਰਦਾ।
ਲਓ ਵੀ ਮਿੱਤਰੋ, ਟਾਈਮ ਹੋ ਗਿਆ ਅੱਠ ਵੱਜਣ ਵਾਲੇ ਆ ਤੇ ਇੰਦਰ ਚਲਾ ਰਿਹਾ ਗੱਡੀ ਤੇ ਆਪਾਂ ਆ ਗਏ ਇੱਧਰ, ਕਿਉਂਕਿ ਆਪਣੇ ਮਿੱਠਾ ਮਿੱਠਾ ਜਿਹਾ ਸਾਲਾ ਦਰਦ ਹੋਣ ਲੱਗ ਗਿਆ ਸੀਗਾ ਢਿੱਡ 'ਚ, ਫੇਰ ਪਤਾ ਨਹੀਂ ਕੀ ਚੱਕਰ ਬਣਿਆ। ਤੇ ਇਹਨਾਂ ਦਵਾਈ ਲਈ ਸੀਗੀ ਮੈਂ, ਹੁਣ ਗੋਲੀ ਲੱਤੀ ਆ ਤੇ ਕਰਦੇ ਆ ਥੋੜੀ ਦੇਰ ਰੈਸਟ, ਫਿਰ ਦੇਖਦੇ ਆ ਕਿਆ ਬਣਦਾ। ਫਿਲਹਾਲ ਤਾਂ ਠੀਕ ਹੈ। ਲਓ ਵੀ ਮਿੱਤਰੋ, ਬਾਂਦਰਵਾੜੇ ਪਹੁੰਚਣੇ ਵਾਲੇ ਆ ਆਪਾਂ। ਨੌ ਵੱਜ ਕੇ ਨਾ ਅੱਠ ਵੱਜ ਕੇ ਛਿਆਲੀ ਮਿੰਟ ਹੋ ਗਏ
ਉੱਨੀ ਕਿਲੋਮੀਟਰ।
ਤੇ ਇੰਦਰ ਚਲਾ ਰਿਹਾ ਗੱਡੀ। ਤੇ ਬਈ ਇੰਦਰ ਦੀ ਗੱਡੀ ਹੈ ਜਿਹੜੀ, ਉਹ ਸਾਦੀ ਗੱਡੀ ਚਲਾਈ ਵੀ ਹੈ। ਤੇ ਇੰਦਰ ਕਹਿੰਦਾ ਵੀ ਬਾਈ ਮੇਰੀ ਗੱਡੀ 'ਚ ਨਾ ਮੀਟਰ ਕੋਈ ਚੱਲਦਾ, ਕਹਿੰਦਾ ਮੈਂ ਇੱਕ ਨਹੀਂ, ਕਹਿੰਦਾ ਉਹਦੇ ਅੰਦਾਜ਼ੇ ਨਾਲ ਕਹਿੰਦਾ ਗੇਅਰ ਪਾਨਾ ਉਹਦੇ ਵੀ, ਮਤਲਬ ਹਾਂ ਚੱਲ ਰਿਹਾ ਨਾ, ਹਾਂ ਅੰਦਾਜ਼ੇ ਨਾਲ ਐਕਸੀ ਉਹਦੇ ਨਾਲ ਮਿਲਾ ਕੇ ਇੰਜਣ ਦੇ ਚੱਕਰਾਂ ਨਾਲ ਕਹਿੰਦਾ ਗੇਅਰ ਪਾ ਦਈਦਾ। ਇਹਦੇ ਵੀ ਲੱਗ ਦਾ ਪਾਣ, ਮੈਂ ਕਿਹਾ ਇਹਦੇ ਲੋੜ ਨਹੀਂ ਵੀ ਇਹਦੇ, ਮੈਂ ਕਿਹਾ ਤੂੰ ਉਦਾਂ ਹੀ ਸਿੱਧਾ ਉਹ ਕਰਿਆ ਕਰ ਹਿਸਾਬ ਨਾਲ ਮੀਟਰ ਤੇ, ਜਿਵੇਂ ਨਾਰਮਲ ਗੇਅਰ ਪੈਂਦੇ ਆ।
ਕੋਈ ਦਿੱਕਤ ਪਰੇਸ਼ਾਨੀ ਹੈ?
ਕੋਈ ਨਹੀਂ ਵੀਰੇ, ਕੋਈ ਐਨ ਓਕੇ ਨਜ਼ਾਰੇ ਨਜ਼ਾਰੇ।
ਓਕੇ ਆ? ਕੋਈ ਟੋਨ 'ਚ ਫਰਕ?
ਨਹੀਂ ਨਹੀਂ, ਕੋਈ ਟੋਨ।
ਉਹ ਗੱਲ ਵੀ ਕਰਾਂਗੇ ਆਪਾਂ ਹਲੇ, ਜਿਹੜੀ ਉਹ ਤੂੰ ਕੀਤੀ ਨਾ ਮੇਰੇ ਕੋਲ ਵੀ ਟੋਨ ਚੇਂਜ ਹੁੰਦੀ ਆ, ਉਹ ਬਾਅਦ ਚ ਕਰਾਂਗੇ, ਠੀਕ ਆ?
ਹੂੰ।
ਉਹ ਹੈ ਗੱਲ ਇਹ ਜੇ ਤੇਰੀ ਸਹੀ ਆ ਜਿਹੜੀ ਤੂੰ ਕਹੀ ਆ, ਉਹ ਕਰਾਂਗੇ ਆਪਾਂ ਗੱਲ।
ਪਰ ਸੱਚੀ ਗੱਲ। ਹਾਂ ਜੀ।
ਲੋ ਮਿੱਤਰੋ, ਕਲਾਨੌਰੀਏ ਢਾਬੇ ਤੇ ਪਹੁੰਚ ਗਏ ਆਪਾਂ ਤੇ ਇੰਦਰ ਆ ਰਿਹਾ। ਇੰਦਰ ਦੀ ਤੋਰ ਦੇਖਿਆ ਮਾੜੀ ਜੀ ਕਿਵੇਂ ਤੁਰਦਾ ਆਂਦਾ। ਯੇ ਹੈਂ, ਝੂਮ ਝੂਮ ਤੁਰੇ ਗੱਗੂ ਗਿੱਲ ਮੰਗਣਾ ਤੁਰਦਾ ਯੇ ਹੈਂ।
ਗੱਡੀ 'ਚ ਸੋ ਜਾਂਦਾ ਹੁੰਦਾ, ਆਪਾਂ ਏਦਾਂ ਨਹੀਂ ਕਰਦੇ ਘਰੇ ਜਾਣਾ ਹੈਗਾ ਜਾਂ ਕੋਈ ਉਹ।
ਲਓ ਜੀ ਮਿੱਤਰੋ, ਐ ਹੋ ਗਿਆ ਸਾਢੇ ਦਸ ਹੋਣੇ ਵਾਲੇ ਆ ਤੇ ਚੱਲ ਪਏ ਸੀਗੇ ਆਪਾਂ ਉੱਥੋਂ ਚਾਹ ਚੂਹ ਪੀ ਕੇ। ਤੇ ਹੁਣ ਅੱਜ ਦੱਸਦੇ ਆ ਤੁਹਾਨੂੰ ਇਹਦੇ ਬਾਰੇ, ਆਪਣਾ ਇੰਦਰ ਬਾਰੇ। ਇੰਦਰ ਇੰਦਰ ਦਾ ਪਿੰਡ ਹੈ, ਉਹ ਸ਼ਹਿਰ ਹੈ ਸਮਾਣਾ, ਠੀਕ ਹੈ,
ਵੱਡੀ ਮਾਜਰੀ, ਵੱਡੀ ਮਾਜਰੀ ਅਜੀਤ ਨਗਰ,
ਵੱਡੀ ਮਾਜਰੀ,
ਅਜੀਤ ਨਗਰ।
ਵੱਡੀ ਮਾਜਰੀ ਅਜੀਤ ਨਗਰ। ਤੇ ਇਹਦੇ ਬਾਈ ਜਿਹੜਾ ਇੰਦਰ ਦਾ ਬਾਪੂ ਆ ਨਾ, ਉਹਦੇ ਯਾਰ ਪੈਰ ਤੇ ਪੈਰ ਤੇ ਹੋਇਆ ਵਾ, ਪੈਰ ਤੇ ਨਾ ਬਾਬਾ ਫੂਕ ਮਾਰ ਗਿਆ, ਸਮਝਦੇ ਆ ਸਾਰੇ। ਤੇ ਉਹ ਮਤਲਬ ਕਿੰਨੇ ਦੇਰ ਹੋ ਗਈ ਉਹਨੂੰ ਬੈੱਡ ਤੇ?
ਦੋ ਸਾਲ ਤਾਂ ਵੀਰੇ ਲੱਗੇ ਨੂੰ ਹੋ ਗਏ ਵੱਖ, ਹੁਣ ਬੈੱਡ ਤੇ ਉਦਾਂ ਤਿੰਨ ਚਾਰ ਮਹੀਨੇ ਹੋ ਗਏ।
ਤਿੰਨ ਚਾਰ ਮਹੀਨੇ ਬੈੱਡ ਤੇ ਹੀ ਹੈ।
ਹਾਂ,
ਦੋ ਸਾਲ ਹੋ ਗਏ ਬਾਈ ਉਹਨੂੰ, ਦੇਖ ਲਓ ਉਹ ਕਰੇ ਨੂੰ, ਲੱਤ ਟੁੱਟ ਗਈ ਸੀਗੀ
ਲੱਤ ਟੁੱਟ ਗਈ, ਮਤਲਬ ਦੋਵੇਂ ਲੱਤਾਂ ਤੋਂ ਹੀ ਰਹਿ ਗਿਆ ਸੀਗਾ, ਦੋਵੇਂ ਲੱਤ ਤੁਰਨਾ ਮਤਲਬ ਗਿਆ ਸੀ।
ਦੋਨੋਂ ਦੋਨੋਂ ਲੱਤਾਂ,
ਅਹ ਇੱਕ ਲੱਤ ਟੁੱਟ ਗਈ ਸੀ, ਇੱਕ ਤੁਹਾਨੂੰ ਪਤਾ ਕੱਖ ਨਹੀਂ ਆ।
ਇੱਕ ਤੇ ਉਹ ਲੱਗਿਆ ਹੋਇਆ ਸੀਗਾ, ਫੂਕ ਵੱਜੀ ਵੀ ਸੀਗੀ, ਤੇ ਦੂਜੀ ਲੱਤ ਟੁੱਟ ਗਈ ਸੀਗੀ। ਤੇ ਹੁਣ ਮਤਲਬ ਉਹ ਬੈੱਡ ਤੇ ਹੀ ਹੈ ਤੇ ਕਮਾਉਣ ਵਾਲਾ ਇਹ ਇਕੱਲਾ ਹੀ ਹੈ ਘਰੇ, ਹਨਾ। ਤਾਂ ਇਸ ਕਰਕੇ ਆਪਾਂ ਨੇ ਇਹਨੂੰ ਪਹਿਲ ਦਿੱਤੀ, ਕਿਉਂਕਿ ਬੰਦੇ ਤਾਂ ਹੋਰ ਵੀ ਬਥੇਰੇ ਆ ਰਹੇ ਸੀਗੇ ਆਪਣੇ ਕੋਲ, ਬੰਦਿਆਂ ਦੀ ਘਾਟ ਨਹੀਂ ਹੈਗੀ ਸੀਗੀ। ਤੇ ਫਿਰ ਉਹਨੂੰ ਕੁਝ ਬਿਰਤੇ ਕਰਕੇ ਹੋ ਗਿਆ, ਉਹ ਤਾਂ ਚੱਲ ਬਾਅਦ ਚ ਪਤਾ ਲੱਗਿਆ ਵੀ ਇਹ ਬਿਰਤੇ ਨੂੰ ਜਾਣ ਦਾ। ਤੇ ਨਹੀਂ ਤਾਂ ਆਪਾਂ ਨੇ ਉਦਾਂ ਹੀ ਪਹਿਲਾਂ ਇਹਨੂੰ ਹਾਂ ਕਰਤੀ ਸੀਗੀ ਵੀ ਆ ਜਾ ਭਾਈ ਤੂੰ ਹੀ ਆਈ ਹਨਾ। ਤੇ ਬਾਕੀ ਗੱਡੀ ਠੀਕ ਚਲਾਉਂਦਾ ਠੰਡੇ ਦਿਮਾਗ ਨਾਲ ਹਨਾ, ਕਿਉਂਕਿ ਇਹਨੇ ਛੇ ਡੈਰੀ ਚਲਾਈ ਵੀ ਆਪਣੀ। ਤੇ ਦੂਜੀ ਗੱਲ ਇਹ ਵੀ ਹਾਲੇ ਨੌਲੇਜ ਮਤਲਬ ਹੈ ਨਹੀਂ ਹਨਾ ਪੂਰੀ।
ਦਿੱਤੀ ਨਹੀਂ ਕਿਸੇ ਨੇ।
ਬਾਈ ਕਹਿੰਦਾ ਮੈਨੂੰ ਨੌਲੇਜ ਹੀ ਨਹੀਂ ਦਿੱਤੀ ਕਿਸੇ ਨੇ, ਉਦਾਂ ਵੀ ਗੱਡੀ ਇਹ ਚਲਾ ਲੈਂਦਾ ਵੀ ਲਾ ਲਾ ਵੀ ਗੱਡੀ ਬਾਰੇ ਹਨਾ ਜਾਣਕਾਰੀ ਨਹੀਂ ਹੈਗੀ। ਮੈਂ ਕਿਹਾ ਚੱਲ ਤੈਨੂੰ ਕੋਈ ਨਹੀਂ, ਜਿੰਨੀ ਕੁ ਭਰਾਵਾ ਸਾਨੂੰ ਹੈਗੀ ਆ ਓਨੀ ਕੁ ਤੈਨੂੰ ਦੇ ਦਾਂਗੇ, ਜੇ ਸਾਨੂੰ ਵੱਧ ਹੋਈ ਵੱਧ ਦੇ ਦਾਂਗੇ, ਘੱਟ ਹੋਈ ਘੱਟ ਦੇ ਦਾਂਗੇ, ਹੈ ਕਿ ਨਹੀਂ?
ਸਹੀ ਗੱਲ ਹੈ।
ਪੱਕੀ ਗੱਲ ਆ ਨਾ।
ਹਾਂਜੀ।
ਤੇ ਬਾ ਇੱਕ ਇਹਨੂੰ ਇੱਕ ਗੱਲ ਕਹੀ ਆ ਮੈਂ ਵੀ ਮੈਂ ਝੂਠ ਨਹੀਂ ਬਰਦਾਸ਼ਤ ਕਰਦਾ ਹੈਗਾ, ਠੀਕ ਆ। ਰੋਟੀ ਪਾਣੀ ਖਾਣੇ ਪੀਣੇ ਦਾ ਕੋਈ ਚੱਕਰ ਨਹੀਂ, ਠੀਕ ਆ, ਜੋ ਮਰਜ਼ੀ ਖਾ ਪੀ ਜਾਂ ਨੂੰ ਤੇਰਾ ਦਿਲ ਕਰਦਾ, ਠੀਕ ਆ। ਬਾਕੀ ਨਸ਼ਾ ਆਪਾਂ ਦੇਖੀ ਕਾਰ ਇਹਨੂੰ ਕਰਨ ਨਹੀਂ ਦਿੰਦੇ ਕੋਈ। ਤੇ ਬਾਕੀ ਇਹਨੂੰ ਕਿਹਾ ਵਾ ਵੀ ਤੈਨੂੰ ਪੂਰਾ ਉਹ ਕਰਾਂਗੇ, ਛੰਡ ਕੇ ਭੇਜਾਂਗੇ। ਤੇ ਇਹ ਕਹਿੰਦਾ ਵੀ ਮੈਂ ਜੀਰੀਆਂ ਤੱਕ ਹੈਗਾ ਵੀ ਜੀਰੀ ਜੀਰੀ ਸੀਜ਼ਨ 'ਚ ਵੀ ਮੈਂ ਆਪਣਾ ਉੱਥੇ ਲਾਣਾ ਹੁੰਦਾ ਸੀਜ਼ਨ। ਛੇ ਟਾਇਰੀ ਗੱਡੀ ਆ ਇਹਦੇ ਕੋਲ, ਉਹਦੇ ਨਾਲ ਜੀਰੀ ਦਾ ਸੀਜ਼ਨ ਲਾਉਂਦਾ। ਮੈਂ ਕਿਹਾ ਚੱਲ ਉਹ ਕੋਈ ਚੱਕਰ ਨਹੀਂ, ਆਪਾਂ ਐਡਜਸਟਮੈਂਟ ਕਰ ਲਵਾਂਗੇ, ਬਾਕੀ ਨਿਵੀ ਦੀਆਂ ਗੱਲਾਂ ਹਨਾ। ਤੇ ਹੁਣ ਚੱਲਦੇ ਆ ਆਪਾਂ, ਆਪਾਂ ਨੇ ਜਾ ਕੇ ਏ ਬੀ ਸੀ ਹੋਟਲ ਤੇ ਸੌਂ ਜਾਣਾ, ਠੀਕ ਹੈ ਨਾ।
ਹਾਂਜੀ।
ਬਾਕੀ ਨੀਂਦ 'ਚ ਗੱਡੀ ਨਹੀਂ ਚਲਾਣੀ ਹੈਗੀ, ਠੀਕ ਹੈ।
ਓਕੇ ਜੀ।
ਹਾਂ ਬਸ ਜਦੇ ਮਾੜੀ ਜਿਹੀ ਵੀ ਸੁਸਤੀ ਪੈਂਦੀ ਆ, ਜਦੇ ਮੈਨੂੰ ਥਾਲ ਦੇ ਨਾਲ ਸਾਈਡ 'ਚ ਲਾ ਕੇ ਰੋਕ ਕੇ ਵੀ ਭਾਈ ਉੱਠ ਖੜ, ਵੀ ਮੈਨੂੰ ਸੁਸਤੀ ਪੈ ਰਹੀ ਹੈ, ਠੀਕ ਹੈ ਨਾ।
ਸਾਈਡ। ਠੀਕ ਹੈ। ਹਾਂਜੀ ਹਾਂਜੀ।
ਹੁਣ ਜ਼ਿਆਦਾਤਰ ਕੋਸ਼ਿਸ਼ ਰੱਖਿਆ ਕਰ ਵੀ ਗੱਡੀ ਇਹ ਲਾਈਨ 'ਚ ਰੱਖਿਆ ਕਰ।
ਉਹਦਾ ਪਾਸ ਕਰ।
ਹਾਂ ਲਓ ਮਿੱਤਰੋ, ਇੱਕ ਵੱਜ ਕੇ ਪੰਤਾਲੀ ਮਿੰਟ ਹੋ ਗਿਆ ਤੇ ਗੰਗਰਾਰ ਜਾਮ 'ਚ ਖੜੇ ਆ। ਬਸ ਜਾਮ ਤਾਂ ਥੋੜ੍ਹਾ ਹੀ ਰਹਿ ਗਿਆ ਤੇ ਏ ਬੀ ਸੀ ਹੋਟਲ ਰਹਿ ਗਿਆ ਚਾਰ ਕਿਲੋਮੀਟਰ, ਚਾਰ ਪੰਜ ਕਿਲੋਮੀਟਰ ਹੈ। ਪੱਚੀ ਮਿੰਟ ਦਿਖਾ ਰਿਹਾ ਮੈਂ ਵੀ ਪੱਚੀ ਮਿੰਟ ਹੋਰ ਲੱਗਣਗੇ ਜਾਮ 'ਚ।
ਤੋਰੋ ਭਾਈ। ਲੋ ਵੀਰੇ, ਅਸੀਂ ਤਾਂ ਨਿਕਲ ਗਏ ਜਾਮ ਚੋਂ, ਤੇ ਇੱਧਰ ਦੇਖ ਲਓ ਜਾਮ ਦਾ ਹਾਲ। ਇੱਧਰ ਏਬੀਸੀ ਹੋਟਲ ਤੋਂ ਵੀ ਪਿੱਛੇ ਤੱਕ ਜਾਮ ਹੈ ਗੰਗਰਾਰ। ਜੀ ਮਿੱਤਰੋ, ਹਾਲ ਤੁਸੀਂ ਦੇਖ ਸਕਦੇ ਆ ਕਿਆ ਬਣਿਆ ਵਾ। ਤੇ ਹੁਣ ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਤੇ ਕਿੱਦਾਂ ਹਾਲ ਚਾਲ? ਤੇ ਬਈ ਜਿਹੜੇ ਭਰਾ ਆਪਾਂ ਨੂੰ ਪੰਜਾਬ ਵਾਲੇ ਏਰੀਏ 'ਚ ਦੇਖ ਰਹੇ, ਮਾਝੇ ਵਾਲੇ ਏਰੀਏ 'ਚ ਜਿੱਥੇ ਫਲੱਡ ਆਏ ਵੇ ਆ, ਜੇ ਉੱਥੋਂ ਕੋਈ ਦੇਖਦਾ ਬਾਈ, ਕਿਸੇ ਤਰ੍ਹਾਂ ਦੀ ਕੋਈ ਲੋੜ ਹੋਵੇ ਹਨਾ, ਤੁਸੀਂ ਦੱਸ ਸਕਦੇ ਆ, ਆਪਾਂ ਇਹਦੇ ਵੀਡੀਓ ਪਾ ਦਾਂਗੇ। ਜੇ ਕੋਈ ਚੀਜ਼ ਦੀ ਲੋੜ ਹੋਈ, ਜਿਵੇਂ ਡੰਗਰਾਂ ਦੇ ਚਾਰੇ ਚੂਰੇ ਦੀ ਜਾਂ ਤਰਪਾਲਾਂ ਤਰਪੁੱਲਾਂ ਦੀ, ਯਾਨੀ ਕਾਸੇ ਦੀ ਵੀ ਲੋੜ ਹੋਈ, ਕੋਈ ਮੈਡੀਕਲ ਦੀ, ਕੋਈ ਕੋਈ ਵੀ ਸਮਾਨ ਹੋਵੇ ਹਨਾ, ਉਹ ਦੱਸ ਸਕਦੇ ਆ ਤੁਸੀਂ, ਠੀਕ ਆ। ਤੇ ਆਪਾਂ ਨਾਲ ਦੀ ਨਾਲ ਵੀਡੀਓ ਪਾ ਦਾਂਗੇ। ਲਓ ਜੀ ਮਿੱਤਰੋ, ਆ ਜਿਹੜਾ ਉੱਥੇ ਨੂੰ ਰੋਡ ਗਿਆ ਆਪਣਾ ਟੂਲ ਟੈਕਸ ਪਾਰ ਕਰਕੇ, ਜਦ ਆਪਾਂ ਆ ਨੀਮਚ ਵਾਲੇ ਰੋਡ ਪਰ ਹੁੰਨੇ ਆ, ਆਹ ਪੁਲ ਆ ਨਾ, ਆਹ ਪੁਲ ਤੋਂ ਅੱਗੇ ਦੀ ਅਗਲੇ ਪਾਸੇ ਉਹ ਇੱਧਰ ਵੀ ਪਾਣੀ ਆ ਗਿਆ ਓਏ, ਆ ਦੇਖ ਹੈਂ, ਉਹ ਦੇਖੋ ਉਹ ਟੱਪਣ ਲੱਗ ਗਿਆ ਪਾਣੀ। ਓਏ ਹੋਏ ਹੋਏ, ਨਦੀ ਜੀ ਹੈ, ਪਤਾ ਨਹੀਂ ਕਿਆ ਹੈਗਾ ਹਨਾ। ਓਏ ਹੋਏ, ਹਾਂ ਇੱਧਰ ਨੂੰ ਲੱਗ ਕੇ ਟੱਪਣ ਪਾਣੀ ਬਾਈ।
ਬਾਕੀ
ਤੇ ਦਿਖਾਣ ਦੱਸਣਾ ਤਾਂ ਮੈਂ ਦਾ ਵੀ ਆਹ ਪੁਲ ਆ ਨਾ ਜਿਹੜਾ, ਬਹੁਤ ਜਦ ਉੱਪਰੋਂ ਉਹ ਲੰਘਦੀ ਆ ਉਹ ਸੀਮਿੰਟ ਵਾਲੀ ਪਾਈਪ ਲਾਈਨ ਜੀ, ਉਹਦੀ ਨਿਸ਼ਾਨੀ ਰੱਖ ਲਓ। ਉਹਦੇ ਬਾਅਦ ਆਹ ਪੁਲ ਆ, ਪੁਲ ਪਾਰ ਕਰਦੇ ਹੀ ਸਪੀਡ ਵਾਲੇ ਖੜੇ ਹੁੰਨੇ ਆ ਬਾ। ਇਹ ਆ ਮੰਦਿਰ ਦੀ ਨਿਸ਼ਾਨੀ ਰੱਖ ਲਓ, ਜੋ ਜਿੱਥੇ ਤੁਹਾਨੂੰ ਮੰਦਿਰ ਦਿਖੇ ਪੁਲ ਦੇ ਨਾਲ ਉਧਰੋਂ ਆਉਂਦੇ ਵੇ।
ਆਹ ਕਿੱਥੇ ਆ ਗਏ ਬਾਬੇ, ਦੇਖ ਲਓ ਕਿੱਥੇ ਆ ਗਏ। ਹੂੰ
ਲੱਗ ਜਾ।
ਗੰਦੀ ਬਾਤ ऐसी नहीं बोलते किसी को। ਚੱਕੋ ਪੈਂਤੀ ਆ ਬਾਈ, ਅਸੀਂ ਆ ਗਏ ਉਰੇ ਆਹਾ ਸੈਲਰਾਂ ਕੋਲ। ਆ ਸੈਲਰ ਜੇ ਆ ਉਰੇ ਬਹੁਤ ਵਧੀਆ, ਠੀਕ ਆ। ਆ ਇਹ ਆ ਦੇਖੋ ਸੈਲਰ, ਕਿਆ ਸੋਹਣੇ ਸੋਹਣੇ ਸੈਲਰ ਦਿਖਾ ਰਿਹਾ ਮੈਂ ਤੁਹਾਨੂੰ ਯਾਰ। ਚੈਨਲ ਨੂੰ ਸਬਸਕ੍ਰਾਈਬ ਕਰੋ ਨਾ ਇਹੋ ਜਿਹੇ ਸੈਲਰ ਦੇਖਣੇ ਵਾਸਤੇ, ਇੰਨੇ ਵਧੀਆ ਵਧੀਆ ਸੈਲਰ ਗੋਲ ਗੋਲ। ਆ ਦੇਖੋ,
ਗਾਂ ਜੀ ਨਿਕਲ।
ਮੋਟੀਵੇਸ਼ਨ ਮਿਲਦੀ ਹੈ ਸਾਨੂੰ ਇਹੋ ਜਿਹੇ ਸੈਲਰ ਦੇਖ ਦੇਖ ਕੇ। ਏ ਏ ਏ ਏ ਏ ਏ ਚੱਕਤੀ ਸੀਗੀ ਮੋਦੀ ਦੀ ਮਾਂ। ਹਾਂਜੀ ਮਿੱਤਰੋ, ਰੋਟੀ ਖਾ ਕੇ ਹਟੇ ਆ ਤੇ ਮਲੇਰਕੋਟਲੇ ਵਾਲਿਆਂ ਦੇ ਢਾਬੇ ਤੇ। ਤੇ ਗੱਲਬਾਤ ਐਸ ਕੱਪੜੇ ਪ੍ਰੈਸ ਕਾਟੋ ਫੁੱਲਾਂ ਦੇ ਗਾਲ ਬੁੱਲਾਂ ਦੇ। ਹੁਣ ਇੱਥੇ ਥੋੜੀ ਦੇਰ ਰੈਸਟ ਕਰਾਂਗੇ ਤੇ ਰੈਸਟ ਕਰਕੇ ਫਿਰ ਤੁਰਦੇ ਆਂ ਆਪਾਂ, ਚਾਹ ਚੂਹ ਪੀ ਕੇ ਹਨਾ। ਤੇ ਇਹ ਵਲੌਗ ਦਾ ਕਰਦੇ ਆਂ ਐਂਡ। ਤੇ ਕਿਵੇਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਵਲੌਗ, ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ ਤਾਂ ਕਿ ਨੋਟੀਫਿਕੇਸ਼ਨ ਪਹੁੰਚ ਜਾਏ ਵੀਡੀਓ ਦੀ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੌਗ, ਜਦ ਤੱਕ ਰੱਬ ਰਾਖਾ। ਤੇ ਬਾਈ ਜੱਜੀ ਬਾਈ ਦੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਸਾਰੇ ਜਾਣੇ, ਜੱਜੀ ਗਿੱਲ ਲਾਂਡਰਾ ਵਾਲੇ ਦੇ ਬਾਈ ਦੇ ਚੈਨਲ ਨੂੰ ਸਾਰੇ ਜਣੇ ਜਰੂਰ ਸਬਸਕ੍ਰਾਈਬ ਕਰੋ, ਲਿੰਕ ਡਿਸਕ੍ਰਿਪਸ਼ਨ 'ਚ।